ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣੂ ਆ, ਬੀਤੇ ਦਿਨੀ ਹਰਸਿਮਰਤ ਕੌਰ ਬਾਦਲ ਨੰਨੀ ਸ਼ਾਂ, ਜਿਹਨੇ ਕਿ ਬਿਆਨ ਦਿੱਤਾ ਸੀ ਕਿ ਜੇ ਵੱਡੇ ਬਾਦਲ ਨੇ ਅਕਾਲੀਆਂ ਨੂੰ ਡਾਂਗਾਂ ਚੁੱਕਣ ਤੇ ਕਹਿਤਾ ਤਾਂ ਵਿਰੋਧੀਆਂ ਨੂੰ ਉਹ ਮਾਰ ਦੇਣਗੇ। ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਇੱਕੋ ਸਵਾਲ ਕਰਨਾ ਚਾਹੁੰਦਾ ਕਿ ਇਹ ਮਰਨ ਮਰਾਉਣ ਵਾਲਾ ਚੱਕਰ ਇਹ ਅੱਜ ਦਾ ਹੀ ਆ? ਇਹ ਮਰਨ ਮਰਾਉਣ ਵਾਲੇ ਬੀਬਾ ਜੀ ਚੱਕਰ ਤੁਹਾਡੇ ਅੱਜ ਤੋਂ ਬਹੁਤ ਟਾਈਮ ਪਹਿਲਾਂ ਦੇ ਆ। ਜੇ ਆਪਾਂ ਤੁਹਾਡਾ ਪਿਛੋਕੜ ਚੱਕ ਲਈਏ, ਜੈਤੋਂ ਦੇ ਮੋਰਚੇ 'ਚ ਖੂਹਾਂ 'ਚ ਜ਼ਹਿਰ ਕਿਹਨੇ ਘੋਲੀ? ਵੱਡੇ ਬਾਦਲ ਸਾਹਿਬ ਨੇ। 84 ਦੇ ਵੇਲੇ ਅਕਾਲੀ ਫੌਜਾ ਸਿੰਘ ਮਰਵਾਇਆ ਤਾਂ ਵੱਡੇ ਬਾਦਲ ਸਾਹਿਬ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ 84 'ਚ, ਨਿਰੰਕਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਪਕੌੜੇ ਰੱਖ ਕੇ ਖਾਦੇ, ਉਦੋਂ ਸਾਥ ਕਿਹਨੇ ਦਿੱਤਾ? ਵੱਡੇ ਬਾਦਲ ਸਾਹਿਬ ਨੇ। ਚਾਹੇ ਉਹ ਬਰਗਾੜੀ ਵਾਲਾ ਕਾਂਡ ਹੋਵੇ, ਆਪਣਾ ਸੀਐਮ ਸਾਹਿਬ ਮਰਵਾਏ, ਖੁੱਡੀਆਂ ਮਰਵਾਇਆ, ਖੁੱਡੀਆਂ ਕਿਹਨੇ ਮਰਵਾਇਆ? ਵੱਡੇ ਬਾਦਲ ਸਾਹਿਬ ਨੇ। ਕੈਪਟਨ ਕਮਲਜੀਤ ਕਿਹਨੇ ਮਰਵਾਇਆ? ਵੱਡੇ ਬਾਦਲ ਸਾਹਿਬ ਨੇ। ਇਹ ਮਰਨ ਮਰਾਉਣ ਵਾਲੇ ਚੱਕਰ ਤਾਂ ਬੀਬਾ ਜੀ ਤੁਹਾਡੇ ਸ਼ੁਰੂ ਤੋਂ ਹੀ ਨੇ। ਇਹ ਪਬਲਿਸਿਟੀ ਜਿਹੜੇ ਸਟੰਟ ਆ ਨਾ, ਤੁਸੀਂ ਕਰਨਾ ਛੱਡ ਦੋ ਤਾਂ ਚੰਗੇ ਰਹੋਗੇ। ਦਿਨ ਤੁਹਾਡਾ ਅੰਤ ਨੇੜੇ ਆ ਗਿਆ। ਕਹਿੰਦੇ ਮੱਛੀ ਨੂੰ ਜਦੋਂ ਆਪਾਂ ਬਾਹਰ ਕੱਢ ਕੇ ਪਾਣੀ ਚੋਂ ਬਾਹਰ ਕੱਢਦੀ ਹੈ ਨਾ, ਉਹ ਤੜਫਦੀ ਆ, ਉਹਦਾ ਅੰਤ ਨੇੜੇ ਹੁੰਦਾ। ਉਵੇਂ ਤੁਹਾਡਾ ਹੁਣ ਅੰਤ ਨੇੜੇ ਆ ਤੇ ਤੁਸੀਂ ਉਵੇਂ ਤੜਫ ਰਹੇ ਹੋ ਹੁਣ। ਇਹ ਜਿਹੜੀ ਨੰਨੀ ਸ਼ਾਂ ਵਾਲਾ ਸਟੰਟ ਪਾਇਆ ਤੁਸੀਂ ਬੀਬਾ ਜੀ, ਵੀ ਜਿਹੜੀ ਉਹ ਆਪਣਾ ਬੱਸ ਨਾਲ, ਤੁਹਾਡੀ ਬੱਸ ਨਾਲ ਕੁੜੀ ਮਰੀ, ਅੱਜ ਤੱਕ ਉਹਦਾ ਕੋਈ ਹੋਈ ਕਾਰਵਾਈ ਹੋਈ? ਕੋਈ ਨਹੀਂ ਕਾਰਵਾਈ ਹੋਈ। ਪੈਸੇ ਦੇ ਕੇ ਤੁਸੀਂ ਚੁੱਪ ਕਰਾਤਾ। ਕਿ ਹਰ ਇੱਕ ਚੀਜ਼ ਜ਼ਮੀਰ ਨਾਲੋਂ ਵੀ ਵੱਧ ਕੇ ਪੈਸਾ ਹੋ ਗਿਆ? ਇਹ ਪੈਸੇ ਨਾਲ ਨਾ ਜ਼ਮੀਰਾਂ ਨਹੀਂ ਖਰੀਦੀਆਂ ਜਾਂਦੀਆਂ ਹੁੰਦੀਆਂ ਹਰਸਿਮਰਤ ਕੌਰ ਬਾਦਲ ਜੀ। ਇਹ ਪੰਜਾਬ ਦੇ ਲੋਕ ਨੇ ਜਿੱਧਰ ਨੂੰ ਇੱਕ ਵਾਰੀ ਵਗ ਗਏ ਫਤਿਹ ਕਰਕੇ ਹਟਦੇ ਆ। ਅੱਜ ਤੋਂ ਐਤਕੀ ਅੰਤ ਤੁਹਾਡਾ ਹੁਣ ਆ ਗਿਆ ਨੇੜੇ। ਉਹ ਚਾਰ ਕੇ ਜਵਾਕ ਇਕੱਠੇ ਕਰਕੇ ਤੁਸੀਂ ਨੰਨੀ ਸ਼ਾਂ ਦੀ ਐਡ ਬਣਾਈ ਹੋਈ ਆ। ਕਿੰਨੀਆਂ ਕੁੜੀਆਂ ਇਹੋ ਜਿਹੀਆਂ ਨੇ ਜਿਹੜੀ ਫਿਟਨੈਸ ਰੱਖਣ ਲਈ ਅਬੋਰਟ ਕਰਾ ਦਿੰਦੀਆਂ ਨੇ, ਉਦੋਂ ਤੁਹਾਨੂੰ ਉਹ ਨਹੀਂ ਪਤਾ ਲੱਗਦਾ ਕਿੰਨੇ ਕੁ ਮੁੰਡੇ ਮਰਦੇ ਆ। ਇਹ ਤਾੜੀ ਇੱਕ ਹੱਥ ਨਾਲ ਨਹੀਂ, ਦੋਨੋਂ ਹੱਥਾਂ ਨਾਲ ਵੱਜਦੀ ਆ।
ਕਿੰਨੀਆਂ ਕੁ ਕੁੜੀਆਂ ਨੇ ਆਹ ਰੈਂਪ ਤੇ ਜਿਹੜੀਆਂ ਕੈਟ ਵਾਕਿੰਗ ਕਰਦੀਆਂ ਨੇ ਨਾ, ਇਹ ਫਿਟਨੈਸ ਰੱਖਣ ਲਈ ਕਿੰਨੇ ਜਵਾਕ ਮਰਵਾ ਦਿੰਦੀਆਂ ਨੇ। ਉਹ ਨਹੀਂ ਤੁਹਾਨੂੰ ਦਿਖਦਾ, ਉਦੋਂ ਨੰਨੀ ਸ਼ਾਂ ਕਿੱਧਰ ਜਾਂਦੀ ਆ? ਡੱਡੂ ਡਰਾਮੇ ਕਰਨੇ ਬੰਦ ਕਰ ਦੋ। ਆਖਰ ਨੂੰ ਹੁਣ ਇਹ ਬਾਦਲ ਸਾਹਿਬ ਨੂੰ ਦੇਖੋ, ਜਿਵੇਂ ਇੰਦਰਾ ਨੂੰ ਮਰਵਾਇਆ ਸੀ ਨਾ ਕਿਸੇ ਨੇ, ਬਾਡੀਗਾਰਡ ਨੇ ਚੱਕਿਆ ਸੀ, ਇੰਦਰਾ ਦਾ ਅੰਤ ਹੋਇਆ ਸੀਗਾ, ਉਵੇਂ ਅੰਤ ਹੁਣ ਤੁਹਾਡਾ ਬਰਗਾੜੀ ਕਾਂਡ ਦਾ। ਤੁਸੀਂ ਭਰੀ ਭਾਈ ਕਿੱਥੋਂ ਕਰੋਗੇ? ਜਲੂਸ ਕੱਢਿਆ ਸਾਲਿਓ ਤੁਸੀਂ ਪੰਜਾਬ ਦਾ। ਦਿਨ ਨੇੜੇ ਨੇ, ਰੋਡ ਤੇ ਦੇਖੋਗੇ ਸਾਰੀ ਉਮਰ। ਵੱਡਾ ਬਾਦਲ ਜਦਾਂ ਹੀ ਮਰ ਗਿਆ, ਸੁਖਬੀਰ ਸਿੰਘ ਤੈਨੂੰ ਵੱਟਿਆਂ ਸਮਾਨ ਜਾਣਨਗੇ ਲੋਕ, ਵੱਟਿਆਂ ਸਮਾਨ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।